ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀਓ, ਇਸ ਵਕਤ nanded ਸਾਹਿਬ ਜੀ ਦੀ ਧਰਤੀ ਉੱਪਰ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਬਾਉਲੀ ਦਮਦਮਾ ਸਾਹਿਬ। ਇੱਥੇ ਬਹੁਤ ਪੁਰਾਤਨ ਬਾਉਲੀ ਹੈ ਜੀ। ਆਪ ਜੀ ਨੂੰ ਉਸ ਦੇ ਵੀ ਦਰਸ਼ਨ ਦੀਦਾਰੇ ਕਰਾਵਾਂਗੇ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਅੰਦਰੋਂ ਵੀ ਕਰਵਾ ਦਿੰਨੇ ਆ। ਬਹੁਤ ਖੁੱਲੀ ਜਗ੍ਹਾ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਨਾਲ ਇੱਥੇ ਪਾਰਕ ਬਹੁਤ ਸੋਹਣੀ ਬਣੀ ਹੋਈ ਹੈ ਤੇ ਇੱਥੋਂ ਦਾ ਇਤਿਹਾਸ ਇਹ ਹੈ ਜੀ, ਉਸ ਦੇ ਵੀ ਤੁਹਾਨੂੰ ਦਰਸ਼ਨ ਕਰਾ ਦਿੰਨੇ ਆ ਕਿ ਗੁਰਦੁਆਰਾ ਬਾਉਲੀ ਦਮਦਮਾ ਸਾਹਿਬ ਇਸ ਇਤਿਹਾਸਿਕ ਸਥਾਨ ਤੇ ਪੁਰਾਤਨ ਸਮੇਂ ਦੀ ਹੀ ਇੱਕ ਵਿਸ਼ਾਲ ਬਾਉਲੀ ਬਣੀ ਹੋਈ ਹੈ। ਪੁਰਾਤਨ ਸਮੇਂ ਤੋਂ ਹੀ ਜਿੰਨੇ ਵੱਖ-ਵੱਖ ਪੁਰਬ ਨਗਰ ਕੀਰਤਨ ਕੱਢੇ ਜਾਂਦੇ ਹਨ, ਸਾਰੇ ਹੀ ਇਸ ਸਥਾਨ ਤੇ ਆ ਕੇ ਕੁਝ ਚਿਰ ਵਿਸ਼ਰਾਮ ਲਈ ਠਹਿਰਦੇ ਹਨ। ਇੱਥੇ ਸਾਰੀਆਂ ਸੰਗਤਾਂ ਨੂੰ ਠੰਡੇ ਮਿੱਠੇ ਜਲ ਦੀ ਸ਼ਰਦਾਈ ਦੁਆਰਾ ਸੇਵਾ ਕੀਤੀ ਜਾਂਦੀ ਹੈ ਤੇ ਕੁਝ ਸਮਾਂ ਵਿਸ਼ਰਾਮ ਕਰਨ ਉਪਰੰਤ ਹੀ ਸੰਗਤਾਂ ਇੱਥੋਂ ਚਾਲੇ ਪਾਉਂਦੀਆਂ ਹਨ ਅੱਗੇ ਪੜਾਅ ਵਾਸਤੇ। ਸੋ ਕਹਿਣ ਦਾ ਮਤਲਬ ਹਰੇਕ ਜੋ ਨਗਰ ਕੀਰਤਨ nanded ਦੀ ਧਰਤੀ ਉੱਪਰ ਨਿਕਲਦਾ ਹੈ, ਉਸ ਦਾ ਇੱਥੇ ਸਵਾਗਤ ਕੀਤਾ ਜਾਂਦਾ ਹੈ ਠੰਡੇ ਮਿੱਠੇ ਸ਼ਰਦਾਈ ਦੇ ਜਲ ਨਾਲ। ਹੁਣ ਆਪ ਜੀ ਨੂੰ ਅਸੀਂ ਗੁਰਦੁਆਰਾ ਸਾਹਿਬ ਜੀ ਦੇ ਅੰਦਰੋਂ ਵੀ ਦਰਸ਼ਨ ਦੀਦਾਰੇ ਕਰਵਾ ਦਿੰਦੇ ਹਾਂ ਜੀ। ਧੰਨ ਗੁਰੂ ਨਾਨਕ, ਧੰਨ ਗੁਰੂ ਗੋਬਿੰਦ। ਕਰੋ ਦਰਸ਼ਨ ਦੀਦਾਰੇ ਜੀ ਗੁਰਦੁਆਰਾ ਸਾਹਿਬ ਜੀ ਦੇ। ਵਾਹਿਗੁਰੂ। ਇਹ ਮਾਤਾ ਜੀ ਵੀ ਇੱਥੇ ਸੇਵਾ ਕਰਦੇ ਹਨ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ। ਇਸ ਪਾਸੇ ਸੱਚਖੰਡ ਸਾਹਿਬ ਜੀ ਨੇ।
ਇਹ ਮਾਤਾ ਜੀ ਇੱਥੇ ਸੇਵਾ ਕਰਦੇ ਹਨ, ਬਹੁਤ ਸੇਵਾ ਕਰਦੇ ਹਨ ਇੱਥੇ। ਸਵੇਰ ਤੋਂ ਅਸੀਂ ਦੇਖ ਰਹੇ ਹਾਂ, ਪਹਿਲਾਂ ਝਾੜੂ ਲਗਾ ਰਹੇ ਸਨ ਬਾਹਰ, ਫਿਰ ਪਾਣੀ ਨਾਲ, ਜਲ ਨਾਲ ਸਾਰਾ ਥਾਂ ਇਹਨਾਂ ਨੇ ਸਾਫ਼ ਕੀਤਾ ਹੈ। ਮਹਾਰਾਜ ਇਹਨਾਂ ਦੀ ਸੇਵਾ ਵੀ ਸਫਲੀ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਜੀ। ਹੁਣ ਸੰਗਤ ਜੀ, ਆਪ ਜੀ ਨੂੰ ਜੋ ਬਾਉਲੀ ਬਣੀ ਹੋਈ ਹੈ ਪੁਰਾਤਨ, ਉਸ ਦੇ ਵੀ ਦਰਸ਼ਨ ਕਰਵਾਉਂਦੇ ਆ। ਇਸ ਚੈਨਲ ਤੋਂ ਸੰਗਤ ਜੀ ਆਪ ਜੀ ਨੂੰ ਇਸੇ ਤਰ੍ਹਾਂ ਦੇ ਵੀਡੀਓ ਧਾਰਮਿਕ ਸਥਾਨਾਂ ਦੀਆਂ ਮਿਲਦੀਆਂ ਰਹਿਣਗੀਆਂ ਜੀ। ਆਪ ਬਣੇ ਰਹੋ ਇਸ ਚੈਨਲ ਦੇ ਨਾਲ। ਅਸੀਂ ਜਾ ਰਹੇ ਹਾਂ ਉਧਰ ਜਿਸ ਸਾਈਡ ਦੇ ਉੱਤੇ ਉਹ ਪਵਿੱਤਰ ਬਾਉਲੀ ਜੋ ਬਹੁਤ ਪੁਰਾਤਨ ਬਣੀ ਹੋਈ ਹੈ, ਉਸ ਦੇ ਆਪ ਜੀ ਨੂੰ ਦਰਸ਼ਨ ਦੀਦਾਰੇ ਕਰਵਾਉਂਦੇ ਹਾਂ ਜੀ। ਬਾਕੀ ਸੰਗਤ ਜੀ, ਬਹੁਤ ਜ਼ਿਆਦਾ ਆਨੰਦ ਇੱਥੇ ਬਣਦਾ ਹੈ ਬੰਦੇ ਦਾ, ਆ ਕੇ ਵਾਪਸ ਜਾਣ ਨੂੰ ਜੀਅ ਨਹੀਂ ਕਰਦਾ। ਇਸ ਤਰ੍ਹਾਂ ਦਾ ਇੱਥੇ ਮਾਹੌਲ ਹੈ ਸ੍ਰੀ ਨੰਦੇੜ ਹਜ਼ੂਰ ਸਾਹਿਬ ਵਿਖੇ। ਇੱਧਰ ਨਵੀਆਂ ਕੁਛ ਇਮਾਰਤਾਂ ਵੀ ਤਿਆਰ ਹੋ ਰਹੀਆਂ ਨੇ। ਸ਼ਾਇਦ ਦੂਜੀ ਵਾਰ ਨੂੰ ਆਵਾਂਗੇ ਤਾਂ ਇੱਥੇ ਵੀ ਕੁਛ ਨਵਾਂ ਕੁਛ ਬਣਿਆ ਹੋਇਆ ਦੇਖਣ ਨੂੰ ਮਿਲੇਗਾ। ਇਹ ਹੈ ਜੀ ਉਹ ਇਤਿਹਾਸਿਕ ਖੂਹ ਬਾਉਲੀ। ਬਹੁਤ ਵੱਡੀ ਬਾਉਲੀ ਹੈ ਜੀ ਤੇ ਕਾਫੀ ਡੂੰਘੀ ਵੀ ਹੈ। ਇਸ ਦੇ ਵਿੱਚੋਂ ਆਖੋ ਪਾਈਪਾਂ ਲਗਾ ਕੇ ਮੋਟਰਾਂ ਨਾਲ ਪਾਣੀ ਵੀ ਖਿੱਚਿਆ ਜਾਂਦਾ ਹੈ ਤੇ ਉਸ ਪਾਣੀ ਨੂੰ ਇੱਥੇ ਯੂਜ਼ ਕੀਤਾ ਜਾਂਦਾ ਹੈ ਫਰਸ਼ ਧੋਣ ਵਾਸਤੇ ਜਾਂ ਦਰਖਤਾਂ ਨੂੰ, ਬੂਟਿਆਂ ਨੂੰ ਪਾਣੀ ਲਗਾਉਣ ਵਾਸਤੇ। ਇੱਥੇ ਪਾਰਕ ਵਿੱਚ ਇਹਦਾ ਪਾਣੀ ਦਾ ਯੂਜ਼ ਕੀਤਾ ਜਾਂਦਾ ਹੈ। ਬਹੁਤ ਸੋਹਣਾ ਚਾਰ ਚੁਫੇਰਾ ਬਣਿਆ ਹੋਇਆ ਜੀ। ਹੁਣ ਆਪ ਜੀ ਨੂੰ ਉੱਥੇ ਜੋ ਘੋੜਿਆਂ ਦਾ ਬਣਿਆ ਹੋਇਆ ਤਬੇਲਾ, ਉਸ ਦੇ ਵੀ ਦਰਸ਼ਨ ਕਰਵਾਉਂਦੇ ਆ।
ਜੋ ਸੱਚਖੰਡ ਸਾਹਿਬ ਹਜ਼ੂਰ ਸਾਹਿਬ ਦੇ ਬਾਹਰ ਮਹਾਰਾਜ ਦਾ ਘੋੜਾ ਖੜਾ ਹੁੰਦਾ ਹੈ, ਉਹ ਵੀ ਇਸੇ ਤਬੇਲੇ ਚੋਂ ਲੈ ਕੇ ਜਾਂਦੇ ਨੇ। ਉੱਥੇ ਦਰਸ਼ਨ ਸੰਗਤਾਂ ਕਰਦੀਆਂ ਨੇ, ਉਸਦੇ ਨਾਲ ਫੋਟੋਆਂ ਤਸਵੀਰਾਂ ਕਰਾਉਂਦੀਆਂ ਨੇ। ਆਪ ਜੀ ਨੂੰ ਉਸ ਤਬੇਲੇ ਦਾ ਵੀ ਦਰਸ਼ਨ ਕਰਵਾਉਂਦੇ ਆ ਜਿੱਥੇ ਉਹ ਘੋੜਾ ਰਹਿੰਦਾ ਹੈ। ਨਾਲ ਹੋਰ ਵੀ ਬਹੁਤ ਸਾਰੇ ਘੋੜੇ ਰਹਿੰਦੇ ਨੇ ਉੱਥੇ। ਬਾਕੀ ਅੰਮ੍ਰਿਤ ਵੇਲੇ ਇੱਥੇ ਕੀਰਤਨ ਵੀ ਹੁੰਦਾ, ਜਦੋਂ ਅਸੀਂ ਆਏ ਸੀ ਉਦੋਂ ਕੀਰਤਨ ਹੋ ਰਿਹਾ ਸੀ, ਤੇ ਹੁਣ ਇਸ ਟਾਈਮ ਇੱਥੇ ਸਫਾਈ ਕੀਤੀ ਗਈ ਤੇ ਸੰਗਤਾਂ ਆ ਰਹੀਆਂ ਹੁਣ ਹੋਰ ਵੀ। ਇਸ ਤੋਂ ਮੇਨ ਐਂਟਰੀ ਇਸ ਗੇਟ ਦੀ। ਤੇ ਇੱਥੇ ਤੁਹਾਨੂੰ ਦਰਸ਼ਨ ਕਰਵਾਉਂਦੇ ਆ, ਇੱਥੇ ਘੋੜੇ ਰੱਖੇ ਜਾਂਦੇ ਨੇ। ਇੱਕ ਆਹ ਬਾਹਰ। ਬਾਕੀ ਇੱਧਰ ਬੱਝੇ ਹੋਏ ਨੇ। ਤੇ ਬਹੁਤ ਬਹੁਤ ਸੋਹਣੀਆਂ ਨਸਲਾਂ ਦੇ ਘੋੜੇ ਇੱਥੇ ਰੱਖੇ ਜਾਂਦੇ ਨੇ। ਇੱਧਰ ਕੋਈ ਸਿੰਘ ਰਾਈਡਿੰਗ ਕਰਦੇ ਪਏ ਨੇ ਘੋੜੇ ਦੀ। ਇਹ ਜਗ੍ਹਾ ਰਾਈਡਿੰਗ ਕਰਨ ਵਾਸਤੇ ਆ ਤੇ ਬਹੁਤ ਸੋਹਣੇ ਤਰੀਕੇ ਨਾਲ ਇਹਨਾਂ ਨੂੰ ਕੂਲਰ ਵਗੈਰਾ ਲਗਾ ਕੇ ਦਿੱਤੇ ਗਏ ਨੇ ਕਿ ਗਰਮੀ ਵਿੱਚ ਗਰਮੀ ਬਹੁਤ ਜ਼ਿਆਦਾ ਹੋ ਜਾਂਦੀ ਹੈ ਤੇ ਗਰਮੀ ਜਾਨਵਰ ਤੇ ਇਨਸਾਨਾਂ ਵਾਸਤੇ ਤੇ ਤੁਹਾਨੂੰ ਪਤਾ ਹੀ ਹੈ ਔਖਾ ਹੋ ਜਾਂਦਾ। ਬਹੁਤ ਸਾਰੀਆਂ ਨਸਲਾਂ ਦੇ ਘੋੜੇ ਨੇ ਇੱਥੇ ਜੀ। ਗੁਰੂ ਮਹਾਰਾਜ ਦੀ ਬਹੁਤ ਕਿਰਪਾ ਹੈ ਜੀ। ਤੇ ਜਿੰਨੇ ਘੋੜੇ ਓਨੇ ਉਹਨਾਂ ਦੇ ਸੇਵਾਦਾਰ।
ਬਹੁਤ ਸਾਰੀਆਂ ਸੰਗਤਾਂ ਦਾਲ ਚਣਿਆਂ ਦੀ ਲਿਆ ਕੇ ਇਹਨਾਂ ਨੂੰ ਦਾਲ ਵੀ ਛਕਾਉਂਦੀਆਂ। ਬਹੁਤ ਫਰੈਂਡਲੀ ਨੇ, ਕੋਈ ਗੱਲ ਨਹੀਂ ਗੀ ਐਸੀ ਵੀ ਕੋਈ, ਜਿਵੇਂ ਤੁਸੀਂ ਮਰਜ਼ੀ ਇਹਨਾਂ ਦੇ ਉੱਪਰ ਹੱਥ ਫੇਰੋ, ਕੁਛ ਨਹੀਂ ਕਹਿੰਦੇ ਇਹ। ਹਰੇਕ ਨਸਲ ਦੇ ਘੋੜੇ ਇੱਥੇ। ਪੰਜਾਂ ਪਿਆਰਿਆਂ ਦੀ ਸਵਾਰੀ ਵਾਲਾ ਘੋੜਾ, ਨਾਮ ਗੱਭਰੂ। ਇਹ ਦਿਲਬਰ ਘੋੜਾ ਜੀ, ਪੰਜਾਂ ਪਿਆਰਿਆਂ ਦੀ ਸਵਾਰੀ ਵਾਲਾ ਘੋੜਾ, ਘੋੜੇ ਦਾ ਨਾਮ ਦਿਲਬਾਗ। ਇਹ ਜੋ ਨਗਰ ਕੀਰਤਨ ਨਿਕਲਦਾ ਨਗਾਰੇ ਵਾਲਾ ਘੋੜਾ, ਘੋੜੇ ਦਾ ਨਾਮ ਮਾਧਵ। ਇਹ ਵੀ ਨਗਾਰੇ ਵਾਲਾ ਘੋੜਾ, ਨਾਮ ਸਵਾ। ਇਹ ਵੀ ਨਗਾਰੇ ਵਾਲਾ ਘੋੜਾ, ਨਾਮ ਰਾਜੂ। ਏਦਾਂ ਹੀ ਬਹੁਤ ਸਾਰੇ ਨੇ ਜੋ ਵੱਖ-ਵੱਖ ਆਪਣੀਆਂ ਸੇਵਾਵਾਂ ਭੇਟ ਕਰਦੇ ਨੇ। ਜਦੋਂ ਨਗਰ ਕੀਰਤਨ ਹੁੰਦਾ ਹੈ, ਉਦੋਂ ਇਹਨਾਂ ਦੇ ਆਪਣੇ ਆਪਣੇ ਜੌਹਰ ਹੁੰਦੇ ਨੇ ਜੋ ਸੰਗਤਾਂ ਨੂੰ ਆਪਣੇ ਵੱਲ ਖਿੱਚਦੇ ਨੇ ਤੇ ਬਹੁਤ ਸੋਹਣਾ ਦ੍ਰਿਸ਼ ਬਣਾ ਦਿੰਦੇ ਨੇ ਉਸ ਸਮੇਂ ਨੂੰ। ਇਹ ਸੀ ਜੀ ਇਹ ਬਾਉਲੀ ਸਾਹਿਬ ਗੁਰਦੁਆਰਾ ਤੇ ਜੋ ਘੋੜਿਆਂ ਦਾ ਤਬੇਲਾ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦੀ ਅੰਸ਼ਾ ਦਾ ਜੋ ਘੋੜਾ ਉਹ ਵੀ ਰੱਖਿਆ ਹੋਇਆ ਹੈ। ਤੇ ਗੁਰੂ ਸਾਹਿਬ ਜੀ ਦੇ ਘੋੜਿਆਂ ਦਾ ਅਸਤਬਲ ਹੈ। ਤਖਤ ਸੱਚਖੰਡ ਸ੍ਰੀ ਹਜ਼ੂਰ ਅਬਚਲ ਨਗਰ ਸਾਹਿਬ ਵਿੱਚ ਕਈ ਯਾਤਰੀ ਘੋੜੇ ਚੜ੍ਹਾਉਣ ਦੀ ਮੁਰਾਦ ਮਨੋਕਾਮਨਾ ਕਰਕੇ ਜਾਂਦੇ ਹਨ।
ਜੇ ਆਪਣੀ ਮਨ ਮੰਗੀ ਮੁਰਾਦ ਮਨੋਕਾਮਨਾ ਪੂਰੀ ਹੋਣ ਤੇ ਖੁਸ਼ੀ ਵਿੱਚ ਗੁਰੂ ਘਰ ਵਿੱਚ ਘੋੜੇ ਭੇਟ ਚੜ੍ਹਾਉਂਦੇ ਹਨ। ਇਹ ਘੋੜੇ ਇਸ ਸਥਾਨ ਤੇ ਬਣੇ ਅਸਤਬਲ ਵਿੱਚ ਰੱਖੇ ਜਾਂਦੇ ਹਨ, ਜਿਸ ਵਿੱਚ ਗੁਰੂ ਮਹਾਰਾਜ ਦਾ ਸਵਾਰੀ ਵਾਲਾ ਘੋੜਾ ਵੀ ਸ਼ਾਮਲ ਹੈ। ਇਹ ਮਰਿਆਦਾ ਪੁਰਾਤਨ ਸਮੇਂ ਤੋਂ, ਜਦੋਂ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚਖੰਡ ਗਮਨ ਕਰ ਗਏ, ਉਸ ਸਮੇਂ ਤੋਂ ਇੱਕ ਘੋੜਾ ਮਹਾਰਾਜ ਦੇ ਸਵਾਰੀ ਲਈ ਨਿਯਤ ਕੀਤਾ ਜਾਂਦਾ ਹੈ। ਇਸ ਘੋੜੇ ਤੇ ਕੋਈ ਸਵਾਰੀ ਨਹੀਂ ਕਰ ਸਕਦਾ। ਇਸ ਘੋੜੇ ਨੂੰ ਤਖਤ ਸਾਹਿਬ ਵਿਖੇ ਨਿਕਲਣ ਵਾਲੇ ਹਰ ਮੁਹੱਲੇ ਅਤੇ ਨਗਰ ਕੀਰਤਨ ਸਮੇਂ ਵਿਸ਼ੇਸ਼ ਤੌਰ ਤੇ ਸੋਨੇ ਦੀ ਕਾਠੀ, ਬਹੁਮੁੱਲੇ ਬਸਤਰ ਆਦਿ ਸਜਾ ਕੇ, ਚਾਂਦੀ ਦੀ ਕਾਠੀ ਨਾਲ ਸਜਾ ਕੇ ਇੱਕ ਘੋੜਾ ਅਤੇ ਤਿੰਨ ਚਾਰ ਘੋੜੇ ਸਜਾ ਕੇ ਨਾਲ ਇੱਕ ਹੋਰ ਨਗਾਰੇ ਵਾਲਾ ਘੋੜਾ, ਜਿਸ ਤੇ ਨਗਾਰਚੀ ਨਗਾਰਾ ਵਜਾਉਂਦਾ ਹੈ, ਇਸੇ ਸਥਾਨ ਤੋਂ ਹੀ ਜਾਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੀ ਜੀ ਇਤਿਹਾਸ ਇੱਥੋਂ ਦਾ। ਤੇ ਇਹ ਇੱਕ ਤਸਵੀਰ ਵੀ ਹੈ ਜਿਹਨੂੰ ਘੋੜੇ ਨੂੰ ਸਜਾਇਆ, ਗੁਰੂ ਸਾਹਿਬ ਜੀ ਦੀ ਸਵਾਰੀ ਵਾਲਾ ਘੋੜਾ। ਤੇ ਸੰਗਤਾਂ ਆ ਰਹੀਆਂ ਨੇ ਇਸ ਦਰਸ਼ਨ ਦੀਦਾਰੇ ਕਰਨ ਵਾਸਤੇ। ਤੋ ਆਪ ਜੀ ਨੂੰ ਕਿਸ ਤਰ੍ਹਾਂ ਦੀ ਲੱਗੀ ਇਹ ਵੀਡੀਓ, ਕਮੈਂਟ ਕਰਕੇ ਦੱਸਿਓ, ਤਾਂ ਕਿ ਅੱਗੇ ਤੋਂ ਵੀ ਅਸੀਂ ਕੋਸ਼ਿਸ਼ ਕਰ ਸਕੀਏ ਕੁਛ ਇਸੇ ਤਰ੍ਹਾਂ ਦੀਆਂ ਵੀਡੀਓ ਬਣਾਉਣ ਦੀਆਂ ਤੇ ਆਪ ਜੀ ਨੂੰ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਾਉਣ ਦੀਆਂ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।